ਪੰਜਾਬ 'ਚ ਦਿਨ ਬਰ ਦਿਨ ਲੁੱਟ ਖੋਹਾਂ ਦੀ ਘਟਨਾਵਾਂ 'ਚ ਵਾਧਾ ਹੋ ਰਿਹਾ ਹੈ। ਲੁਟੇਰੇ ਦਿਨ-ਦਿਹਾੜੇ ਨਿਡਰ ਹੋ ਕੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ ਅਤੇ ਅਮਨ ਕਾਨੂੰਨ ਦੀ ਸਥਿਤੀ ਵੀ ਕਾਫੀ ਕਮਜ਼ੋਰ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਸੁਲਤਾਨਪੁਰ ਲੋਧੀ ਤੋਂ ਲੁੱਟ ਦੀ ਘਟਨਾ ਸਾਹਮਣੇ ਆਈ। ਜਾਣਕਾਰੀ ਦਿੰਦੇ ਹੋਏ ਗੁਰਬਖਸ਼ ਕੌਰ ਪਤਨੀ ਰਾਜਿੰਦਰਪਾਲ ਸਿੰਘ ਵਾਸੀ ਪਿੰਡ ਸੱਖੇਵਾਲ ਨੇ ਦੱਸਿਆ ਕਿ ਉਹ ਕਿਸੇ ਕੰਮ ਤੋਂ ਜਾ ਕੇ ਘਰ ਆ ਰਹੇ ਸੀ। ਇਸ ਦੌਰਾਨ ਦੋ ਲੁਟੇਰੇ ਮੋਟਰਸਾਈਕਲ ਤੇ ਸਵਾਰ ਸਨ, ਜਿਸ ਤੋਂ ਬਾਅਦ ਇੱਕ ਲੁਟੇਰੇ ਨੇ ਮੈਨੂੰ ਥੱਪੜ ਮਾਰ ਦਿੱਤਾ ਅਤੇ ਮੇਰੇ ਕੰਨ ਦੀਆਂ ਵਾਲੀਆਂ ਖੋਹ ਲਈਆਂ, ਜਿਸ ਤੋਂ ਬਾਅਦ ਉਹ ਮੋਟਰਸਾਈਕਲ ਤੋਂ ਸੜਕ ਤੇ ਡਿੱਗ ਕੇ ਗੰਭੀਰ ਜ਼ਖਮੀ ਹੋ ਗਈ। ਆਸ-ਪਾਸ ਦੇ ਲੋਕਾਂ ਵੱਲੋਂ ਮੈਨੂੰ ਇਲਾਜ ਲਈ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਭਾਈ, ਮੇਰਾ ਨਾਮ ਰਜਿੰਦਰਪਾਲ ਸਿੰਘ ਆ।
ਕਿੱਥੋਂ ਦੇ ਰਹਿਣ?
ਪਿੰਡ ਆਪਣਾ ਸ਼ੇਖੇ ਵਾਲਾ, ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ ਆ ਜੀ।
ਤੇ ਕੀ ਘਟਨਾ ਹੋਈ?
ਤੇ ਘਟਨਾ ਭਾਈ ਇਦਾਂ ਵੀ ਸਾਡੇ ਇੱਥੇ ਮੇਰੇ ਰਿਸ਼ਤੇਦਾਰ ਰਹਿੰਦੇ ਤਲਵੰਡੀ ਚੌਧਰੀਆਂ, ਅਸੀਂ ਉੱਥੋਂ ਵਾਪਸ ਆਉਂਦੇ ਪਏ ਸੀ ਪਿੰਡ ਨੂੰ ਆਪਦੇ, ਤੇ ਦੋ ਜਾਣੇ ਮੋਟਰਸਾਈਕਲ ਤੇ ਬਾਈਕ ਤੇ ਮਗਰੋਂ ਆਏ ਆ। ਮੇਰੀ ਵਾਈਫ ਮਗਰ ਬੈਠੀ ਸੀਗੀ। ਪਹਿਲਾਂ ਉਹਨਾਂ ਨੇ ਇੱਕ ਵਾਲੀ ਖਿੱਚੀ ਆ ਬੇਰ ਸਾਹਿਬ ਗੁਰਦੁਆਰੇ ਦੇ ਲਾਗੇ ਆਣ ਕੇ, ਮੁੜ ਕੇ ਜਦੋਂ ਦੂਜੀ ਖਿੱਚੀ ਆ ਤਾਂ ਉਹ ਕੰਨ ਵੀ ਉਹਨਾਂ ਦਾ ਯਾਨੀ ਕਿ ਨਾਲ ਹੀ ਸਾਰਾ ਪਾੜ ਗਿਆ ਵੀ, ਉਹ ਥੱਲੇ ਡਿੱਗ ਗਿਆ ਮੋਟਰਸਾਈਕਲ ਤੋਂ। ਸੱਟ ਲੱਗੀ, ਬਹੁਤ ਜ਼ਿਆਦਾ ਸੱਟ ਲੱਗੀ ਆ ਜੀ, ਤੇ ਮੋਟਰਸਾਈਕਲ ਭਜਾ ਕੇ ਨਿਕਲ ਗਿਆ। ਥਾਣੇ ਦੇ ਕਰੀਬ ਹੀ ਆ, ਮੇਰੇ ਕੋਲ ਮੇਰੇ ਹਿਸਾਬ ਨਾਲ ਬਿਲਕੁਲ ਲੱਗ ਗਈ ਆ ਚੌਂਕੀ ਦੇ ਇੱਥੇ। ਦੋ ਜਾਣੇ ਸੀ ਭਾਜੀ।
ਦੇਖੇ ਬਾਪੂ?
ਨਹੀਂ, ਦੇਖੇ ਨਹੀਂ ਭਾਈ, ਜਿੱਦਾਂ ਆਪਦੇ ਘਰ ਦੇ ਡਿੱਗ ਗਿਆ, ਉਹਨਾਂ ਨੂੰ ਸੰਭਾਲਣ ਲੱਗ ਗਿਆ ਵੀ ਮੋਟਰਸਾਈਕਲ ਵੱਲ ਕੀ ਧਿਆਨ ਦੇਣਾ ਸੀ। ਮੇਰੇ ਹਿਸਾਬ ਨਾਲ ਸਪਲੈਂਡਰ ਤੇ ਸੀਗੇ ਸ਼ਾਇਦ।
ਨੰਬਰ ਪਲੇਟ ਕੋਈ ਜਾਂ
ਮੂੰਹ ਬੰਨੇ ਹੋਏ ਸੀ ਲੱਗਦਾ।
ਨੰਬਰ ਪਲੇਟ ਹੈ?
ਨੰਬਰ ਪਲੇਟ ਭਾਈ, ਜਿੱਦਾਂ ਘਰ ਦੇ ਡਿੱਗ ਗਿਆ, ਮੋਟਰਸਾਈਕਲ ਵੱਲ ਕੀ ਦੇਖਣਾ ਸੀਗਾ।
ਹੁਣ ਮੰਗ ਕਰਨੀ ਚਾਹੁੰਦੇ? ਕੀ ਕਹਿਣਾ ਚਾਹੁੰਦੇ?
ਕੋਈ ਇਨਸਾਫ ਹੀ ਆ ਜੀ, ਸਰਕਾਰ ਦਵਾ ਦੇਵੇ, ਨਹੀਂ ਤਾਂ ਉਹਨਾਂ ਤਾਂ ਕੋਈ ਆਸ ਹੁੰਦੀ ਨਹੀਂ ਗੀ। ਆਪਾਂ ਨੂੰ ਪਤਾ ਹੀ ਆ ਕਿਹੜਾ ਕਿਸੇ ਨੂੰ ਮਿਲਦਾ ਕੁਝ ਇਨਸਾਫ।
ਭਾਜੀ।
ਹਾਂਜੀ, ਮੇਰਾ ਨਾਮ ਹੈਗਾ ਜਗਮੀਤ ਸਿੰਘ, ਮੈਂ ਹੈਗਾ ਤਲਵੰਡੀ ਚੌਧਰੀਆਂ ਦਾ ਰਹਿਣ ਵਾਲਾ ਜੀ। ਸਾਡੇ ਸੀ ਪ੍ਰੋਗਰਾਮ, ਹੁਣ ਦਸ ਮਿੰਟ ਪਹਿਲਾਂ ਸਾਡੇ ਮਾਸੀ ਹੁਣੀ ਇੱਥੋਂ ਨਿਕਲੇ ਆ, ਸੁਲਤਾਨਪੁਰ ਪਹੁੰਚੇ ਆ। ਸੁਲਤਾਨਪੁਰ ਪਹੁੰਚਦੇ ਆ ਸਾਰੇ ਮੂੰਹ ਬੰਨੇ ਵਾਲੇ ਦੋ ਜਣੇ ਆਏ ਮੋਟਰਸਾਈਕਲ ਤੇ, ਲੱਤ ਮਾਰੀ, ਮੋਟਰਸਾਈਕਲ ਸੁੱਟ ਗਏ ਆ। ਸੁੱਟ ਕੇ ਵਾਲੀਆਂ ਲਾ ਕੇ ਭੱਜ ਗਏ ਆ। ਵਾਲੀਆਂ ਦਾ ਕੋਈ ਚੱਕਰ ਨਹੀਂ ਗਾ, ਹੁਣ ਨੁਕਸਾਨ ਹੋਣੋਂ ਬਚ ਗਿਆ। ਮੰਨ ਲਓ ਜੇ ਕੋਈ ਜਾਨੀ ਨੁਕਸਾਨ ਹੁੰਦਾ ਫੇਰ। ਵੋਟਾਂ ਵੇਲੇ ਤਾਂ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਅਸੀਂ ਇਦਾਂ ਕਰ ਦਾਂਗੇ, ਉਹ ਕਰ ਦਾਂਗੇ। ਥਾਣੇ ਦੇ ਨੇੜੇ ਸੁਲਤਾਨਪੁਰ ਲੋਧੀ ਦੇ ਕੋਲੋਂ ਚੋਰ ਇਹ ਕਰ ਹਾ- ਹਾਦਸਾ ਕਰ ਗਿਆ ਤੇ ਗਾਂਹ ਕੀ ਹੋ ਸਕਦਾ? ਤੁਸੀਂ ਆਪ ਦਾ ਹਿਸਾਬ ਲਾ ਲਓ, ਦੂਰ ਪਿੰਡਾਂ ਵਿੱਚ ਕੀ ਹੋ ਸਕਦਾ ਵਾ? ਕੀ ਆਵਾਂਗੇ ਇੱਥੇ ਅਸੀਂ ਐਨ ਆਰ ਆਈ, ਕੀ ਆਵਾਂਗੇ ਇੱਥੇ, ਆ ਕੇ ਕੀ ਕਰਾਂਗੇ? ਜਿੱਥੇ ਦਿਨ ਦੇ ਮਤਲਬ ਤਿੰਨ ਵਜੇ ਹੋਣ, ਦੁਪਹਿਰਾਂ ਦੇ ਤਿੰਨ ਵਜੇ ਹੋਣ, ਦੁਪਹਿਰਾਂ ਦੇ ਤਿੰਨ ਵਜੇ ਆ ਕੇ ਕੋਈ ਚੋਰੀ ਕਰਕੇ ਭੱਜ ਜਾਂਦੇ ਆ ਕੇ, ਤੇ ਕੋਈ ਉੱਥੇ ਕੋਈ ਹੈ ਚੱਕਰ ਥੋੜੋ ਕੋਈ ਮੰਨ ਲਓ ਵੀ ਬੰਦੇ ਦਾ ਕੋਈ ਆਪਦਾ ਨਿਕਲ ਥੋੜੋ ਸਕਦਾ ਬਾਹਰ, ਕੋਈ ਡਰ ਵਾ ਚੌਵੀ ਘੰਟੇ। ਇਹ ਰਾਤ ਨੂੰ ਕੀ ਬਾਹਰ ਨਿਕਲਣਾ, ਇੱਥੇ ਦਿਨੇ ਨਹੀਂ ਬਾਹਰ ਨਿਕਲ ਹੁੰਦੇ ਆ ਦੁਪਹਿਰ।
ਮਹਾਰਾਜ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ। ਦਿਨ ਦਿਹਾੜੇ ਮੋਟਰਸਾਈਕਲ ਤੇ ਜਾ ਰਹੇ ਆ, ਚੋਰ ਆਏ ਆ, ਲੱਤ ਮਾਰੀ ਆ, ਡਿੱਗ ਪਏ ਆ, ਵਾਲੀਆਂ ਲਾਹੀਆਂ ਵਾ। ਉਹ ਅੰਦਰ ਜਾ ਕੇ ਦੇਖ ਲਓ ਕੀ ਹਾਲ ਹੋਇਆ ਪਿਆ ਉਹ ਜਨਾਨੀ ਦਾ, ਠੀਕ ਹੈ ਜੀ।
ਹੁਣ ਹਸਪੀਟਲ ਪਹੁੰਚੇ ਹੋਏ, ਹਾਲੇ ਤੱਕ ਕੋਈ ਪੁਲਿਸ ਮੁਲਾਜ਼ਮ, ਕੋਈ ਪੁਲਿਸ ਨਹੀਂ ਪਹੁੰਚਿਆ।
ਇੱਥੋਂ ਮੱਥਾ ਪਾਟਾ ਪਿਆ ਵਾ, ਰਗੜ ਰਗੜ ਲੱਗੀ ਵੀ। ਮੈਂ ਥਾਣੇ ਫੋਨ ਕੀਤਾ ਵਾ, ਮੁਲਾਜ਼ਮ ਕਹਿੰਦੇ ਥਾਣੇ ਆਣ ਕੇ ਰਿਪੋਰਟ ਲਿਖਾਓ।
ਐਕਸੀਡੈਂਟ ਹੋਇਆ ਉਹਨਾਂ ਦਾ ਆਉਣਾ ਬਣਦਾ ਵਾ ਕਿ ਅਸੀਂ ਥਾਣੇ ਜਾ ਕੇ ਰਿਪੋਰਟ ਲਿਖਾਉਣੀ ਆ? ਇਹ ਕਾਨੂੰਨ ਵਾ ਇੱਥੋਂ ਇੰਡੀਆ ਦਾ।
ਹੁਣ ਭਗਵੰਤ ਮਾਨ ਸਰਕਾਰ ਕਿੱਥੇ ਸੁੱਤੀ ਹੋਈ ਆ?
ਵਾਲੀਆਂ ਵਾਲੀਆਂ ਲਾ ਕੇ ਲੈ ਗਏ ਆ।
ਕਿਹੜੀ ਕੰਟਰੀ ਤੋਂ ਆਏ ਤੁਸੀਂ?
ਇਟਲੀ ਤੋਂ ਆਏ ਅਸੀਂ।
ਹੁਣ ਭਗਵੰਤ ਮਾਨ ਸਰਕਾਰ ਕਿੱਥੇ ਸੁੱਤੀ ਪਈ ਹੈ ਇਸ ਇਸ ਟਾਈਮ ਦੇ ਵਿੱਚ, ਜੋ ਦਿਨ ਦਿਹਾੜੇ ਚੋਰੀ ਹੋ ਰਹੀ ਆ?
ਆ ਮੈਂ
ਪੁਲਿਸ ਵਾਲਿਆਂ ਨੂੰ ਫੋਨ ਕਰਦੇ, ਉਹ ਕਹਿੰਦੇ ਥਾਣੇ ਆਓ। ਹੁਣ ਅਸੀਂ ਥਾਣੇ ਜਾਈਏ ਕਿ ਪੁਲਿਸ ਵਾਲਿਆਂ ਦਾ ਇੱਥੇ ਆਉਣਾ ਬਣਦਾ ਹੈ?
ਮੈਂ ਮੁਲਾਜ਼ਮ ਜਾਂ ਇਹਨਾਂ ਨੂੰ ਸਾਂਭੀ ਜਾਈ, ਥਾਣੇ ਜਾਈਏ, ਠੀਕ ਨੀ?
ਕੋਈ ਨਸ਼ੇ ਤੇ ਰੋਕ ਲੱਗੀ ਹੋਵੇ, ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਨਸ਼ੇ ਤੇ ਰੋਕ ਲੱਗੀ ਹੋਵੇ ਤਾਂ ਵੀ ਨਾ ਚੋਰੀਆਂ ਹੋਣ। ਜਦ ਖੁੱਲੇ ਸ਼ਰੇਆਮ ਨਸ਼ਾ ਮਿਲਦਾ, ਜਦੋਂ ਤੇ ਆਏ ਤੇ ਹਰੇਕ ਚੀਜ਼ ਮਿਲਦੀ ਆ, ਕੀ ਚੀਜ਼ ਨਹੀਂ ਮਿਲਦੀ?
ਪਹਿਲਾਂ ਹੁੰਦਾ ਸੀਗਾ
ਹਰੇਕ ਚੀਜ਼ ਮਿਲਦੀ ਆ।
ਪਹਿਲਾਂ
ਨਸ਼ੇ ਪੱਤੇ ਦੇ ਤੌਰ ਦੇ ਵਿੱਚ ਆ ਕੇ ਅਗਲੇ ਚੋਰੀਆਂ ਕਰਨ ਡਏ ਆ। ਅਗਲੇ ਲੱਤ ਮਾਰਦੇ ਆ, ਸੁੱਟ ਕੇ ਮੋਟਰਸਾਈਕਲ ਤੇ ਤੁਰੇ ਜਾਂਦੇ, ਬੀਬੀਆਂ ਨੂੰ ਲੁੱਟ ਕੇ ਲੈ ਜਾਂਦੇ ਆ। ਕੀ ਕਰੂਗਾ ਬੰਦਾ ਇੱਥੇ ਬਾਹਰ ਨਿਕਲ ਕੇ?
ਮੈਂ ਪਹਿਲਾਂ ਹੁੰਦਾ ਸੀਗਾ ਜਿਹੜਾ ਕਿ ਨਸ਼ਾ ਵੇਚਦਾ ਨਾ, ਉਹਨੂੰ ਫੜਦੇ ਸੀਗੇ। ਹੁਣ ਜਿਹੜਾ ਨਸ਼ਾ ਵੇਚਣ ਵਾਲੇ ਰੋਕਦਾ ਵਾ, ਉਹਨੂੰ ਚੱਕ ਕੇ ਅੰਦਰ ਮਾਰਦੇ ਆ, ਠੀਕ ਨੀ ਜੀ?
ਹੂੰ।
ਉਹ ਭਾਨਾ ਸਿੱਧੂ ਕਿੱਦਾਂ ਅੰਦਰ ਮਾਰਿਆ ਵਾ ਚੱਕ ਕੇ, ਕਿਉਂ? ਉਹ ਸੱਚਾ ਸੀਗਾ ਬੰਦਾ। ਸੱਚੇ ਬੰਦੇ ਨੂੰ ਅੰਦਰ ਮਾਰਦੇ ਆ, ਜਿਹੜੇ ਝੂਠੇ ਬੰਦੇ ਆ ਉਹਨਾਂ ਨੂੰ ਬਾਹਰ ਸ਼ਰੇਆਮ ਛੱਡਦੇ ਆ, ਠੀਕ ਨੀ?
ਹੁਣ ਪੁਲਿਸ ਮੁਲਾਜ਼ਮਾਂ ਦਾ ਬਣਦਾ ਇੱਥੇ ਆ ਕੇ, ਜਦੋਂ ਅਸੀਂ ਫੋਨ ਕੀਤਾ ਵਾ, ਉਹਨਾਂ ਦਾ ਫਰਜ਼ ਬਣਦਾ ਇੱਥੇ ਆਉਣ।
ਉਹ
ਉਹ ਅੱਗੇ ਉਹ ਕਹਿੰਦੇ ਇੱਥੇ ਆਓ, ਉੱਥੇ ਜਾਵਾਂਗੇ, ਹਜ਼ਾਰ ਦੋ ਹਜ਼ਾਰ ਰੁਪਈਆ ਉਹਨਾਂ ਨੂੰ ਦੇ ਕੇ ਆਵਾਂਗੇ। ਕਈ ਵਾਲੀਆਂ ਲਵਾ ਲਈਆਂ, ਇੱਕ ਸਾਡੇ ਮੰਨ ਲਓ ਜਾਨ ਤੋਂ ਮਹਾਂ ਜਾਨ ਬਚੀ ਆ, ਤੇ ਇੱਕ ਅਸੀਂ ਉਹਨਾਂ ਨੂੰ ਪੈਸੇ ਚੜਾਵਾ ਤੇ ਚੜਾ ਗਈ ਆ। ਪੁਲਿਸ ਮੁਲਾਜ਼ਮਾਂ ਦਾ ਬਣਦਾ ਜਦੋਂ ਫੋਨ ਕੀਤਾ ਮੌਕੇ ਤੇ ਹਾਜ਼ਰ ਹੋਣ। ਇੱਥੇ ਕੋਈ ਹਾਜ਼ਰ ਹੋਣ ਦਾ ਨਾਂ ਹੀ ਨਹੀਂ। ਜੇ ਨਹੀਂ ਤਾਂ ਅਸੀਂ ਮੰਨ ਲਓ ਅਸੀਂ ਸੁਲਤਾਨਪੁਰ ਦੀ ਪੁਲਿਸ ਦੇ ਖਿਲਾਫ ਵੀ ਅਸੀਂ ਜਾ ਕੇ ਐਸਐਸਪੀ ਕੋਲ ਜਾ ਕੇ, ਉੱਪਰ ਜਾ ਕੇ ਇਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਦੀ ਮੰਗ ਕਰਾਂਗੇ। ਜੇ ਮੰਨ ਲਓ ਕੋਈ ਮੌਕੇ ਤੇ ਨਹੀਂ ਪਹੁੰਚਿਆ, ਸੁਲਤਾਨਪੁਰ ਕਿੱਡਾ ਸ਼ਹਿਰ ਆ, ਜੇ ਸ਼ਹਿਰ ਦੇ ਵਿੱਚ ਨਹੀਂ ਮੁਲਾਜ਼ਮ ਆ ਰਹੇ ਤੇ ਨਾਲ ਦੇ ਪਿੰਡ 'ਚ ਕੋਈ ਕਾਰਨਾਮਾ ਹੋ ਜਾਏ ਤਾਂ ਉੱਥੇ ਕਿੱਥੇ ਜਾਣਗੇ?
ਇੱਕ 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 ਹੋਰ ਦੇਖੋ, ਮੈਂ ਇੱਕ ਸੌ ਬਾਰਾਂ ਤੇ ਐਮਰਜੈਂਸੀ ਕਾਲ ਕਰ ਰਿਹਾ ਵਾ, ਬਿਜ਼ੀ ਆ ਰਿਹਾ ਵਾ, ਕਿੱਧਰ ਜਾਈਏ? ਇੱਕ ਸੌ ਬਾਰਾਂ ਤੇ ਕਾਲ ਕਰ ਰਿਹਾ, ਬਿਜ਼ੀ ਆ ਰਿਹਾ ਵਾ, ਠੀਕ ਹੈ ਜੀ?
ਫੇਰ ਮੰਨ ਲਓ ਜੇ ਅਸੀਂ ਕਿਸੇ ਨੂੰ ਮਾਰ ਦਿੱਤਾ, ਜੇ ਮੰਨ ਲਓ ਅਸੀਂ ਕਿਸੇ ਨੂੰ ਮਾਰਤਾ, ਸਾਡੇ ਘਰੇ ਮਿੰਟ 'ਚ ਪੁਲਿਸ ਪਹੁੰਚ ਜਾਣੀ ਆ। ਸਾਨੂੰ ਚੱਕਣ ਨੂੰ ਇੱਕ ਮਿੰਟ ਨਹੀਂ ਲਾਉਣਾ ਪੁਲਿਸ ਨੇ।
ਆ ਐਮਰਜੈਂਸੀ ਕਾਲ ਵੇਖ ਲਓ ਜੀ, ਇੱਕ ਸੌ ਬਾਰਾਂ,
ਉੱਥੇ ਸਰਕਾਰਾਂ ਨੇ ਬਹਿੰਦੇ ਚੱਕ ਲੈਣਾ ਵਾ। ਹੂੰ।
ਕੋਈ ਮੁਲਾਜ਼ਮ ਨਹੀਂ ਆ ਰਿਹਾ, ਕੋਈ ਐਮਰਜੈਂਸੀ ਕਾਲ ਨਹੀਂ ਲੱਗ ਰਹੀ, ਕਿੱਧਰ ਜਾਈਏ? ਚੋਰ ਆਏ ਆ, ਵਾਲੀਆਂ ਲਾ ਕੇ ਚੱਲ ਗਏ ਅਗਲੇ, ਸੱਟ ਪੇਟ ਲੱਗੀ, ਅੰਦਰ ਪਏ ਆ।
ਹੂੰ।
ਰੋਸ ਪੱਤਰ
ਬ੍ਰਦਰ, ਉਹਨਾਂ ਦਾ ਮੈਂ ਦੇਖਿਆ, ਚੈੱਕ ਕੀਤਾ, ਜਿਹੜੇ ਨੰਬਰ ਤੇ ਉਹਨਾਂ ਨੇ ਲਾ- ਅਹ ਲਾਈ ਸੀ ਕਾਲ, ਉਹ ਸਾਡੇ ਥਾਣੇ ਦਾ ਨੰਬਰ ਨਹੀਂ। ਉਹ ਇੱਕ ਸੌ ਬਾਰਾਂ ਦੇ ਉੱਤੇ ਉਹਨਾਂ ਨੇ ਪਹਿਲੋਂ ਕਾਲ ਕੀਤੀ ਸੀ, ਉਹ ਕਿਤੇ ਬਿਜੀ ਆਉਂਦਾ ਪਿਆ ਸੀ, ਤਾਂ ਕਰਕੇ ਉਹਨਾਂ ਨੇ ਕੀ ਕਹਿੰਦੇ ਵੀ ਉਹ ਉਹਨਾਂ ਦੇ ਇਨ- ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ। ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ, ਉਸ ਵੇਲੇ ਵਿਦ ਇਨ ਪੰਜ ਮਿੰਟ ਅਸੀਂ ਇੱਥੇ ਆ ਗਏ ਉਹ ਮੌਕੇ ਤੇ। ਪਹਿਲਾਂ ਜਿਹੜਾ ਨੰਬਰ ਲਾਇਆ, ਮੈਂ ਚੈੱਕ ਕੀਤਾ ਉਹਨਾਂ ਦਾ, ਉਹ ਨੰਬਰ ਸਾਡੇ ਥਾਣੇ ਦਾ ਨਹੀਂ ਸੀ ਨੰਬਰ ਹੈਗਾ ਜੀ।
ਪੁਲਿਸ ਵੱਲੋਂ ਕਿਹਾ ਗਿਆ ਕਿ ਇੱਥੇ ਆ ਕੇ ਪਹਿਲਾਂ ਰਿਪੋਰਟ ਲਿਖਾਓ, ਫਿਰ ਉਸ ਤੋਂ ਬਾਅਦ।
ਮੈਂ ਕਿਹਾ ਜੀ, ਉਹ ਮੈਂ ਉਹੀ ਤਾਂ ਦੱਸ ਰਿਹਾ ਜੀ, ਉਹ ਜਿਹੜਾ ਨੰਬਰ ਚੈੱਕ ਕੀਤਾ ਗਿਆ, ਉਹ ਸਾਡੇ ਥਾਣੇ ਦਾ ਨੰਬਰ ਨਹੀਂ ਸੀ ਹੈਗਾ। ਉਹਨਾਂ ਨੇ ਇੱਕ ਸੌ ਬਾਰਾਂ ਤੇ ਕਿਤੇ ਕਾਲ ਕੀਤੀ, ਪਰ ਉਹ ਬਾਰਾਂ ਦਾ ਨੰਬਰ ਬਿਜੀ ਆਨ ਕਰਕੇ ਉਹ ਸਾਨੂੰ ਇਨਫੋਰਮ ਨਹੀਂ ਹੋਇਆ ਜੀ। ਜੀ
ਕੀ ਸਮਝਦੇ ਆ ਕਿ ਜਿਸ ਇੱਕ ਸੌ ਬਾਰਾਂ ਨੰਬਰ ਜਿਹੜਾ ਬਾਰ-ਬਾਰ ਬਿਜ਼ੀ ਹੋਣਾ, ਤੇ ਜੇ ਐਮਰਜੈਂਸੀ ਕਿਸੇ ਨੂੰ ਲੋੜ ਆ ਤਾਂ ਫਿਰ ਕਿਹੜੇ ਨੰਬਰ ਤੇ ਕੰਟੈਕਟ ਕਰਦਾ?
ਨਹੀਂ ਨਹੀਂ, ਦੇਖੋ ਜੀ, ਉਹ ਸਾਡੇ ਨੰਬਰ ਬਿਲਕੁਲ ਡਿਸਪਲੇ ਹੈ ਜੀ। ਜਿਹੜੇ ਥਾਣੇ ਦੇ ਨੰਬਰ ਲੱਗੇ ਪਏ, ਸਾਰੇ ਬੋਰਡਾਂ ਤੇ ਲੱਗੇ ਪਏ ਆ। ਉਹ ਕੋਈ ਵੀ ਕਿਸੇ ਵੇਲੇ ਉਹ ਬੋਰਡ ਦੇਖ ਕੇ ਵੀ ਸਾਨੂੰ ਕਾਲ ਕਰ ਸਕਦਾ। ਤੁਰ- ਕਾਰਵਾਈ ਤੁਰੰਤ ਹੋਏਗੀ ਜੀ। ਇਹ ਵੀ ਅਸੀਂ ਕਾਰਵਾਈ ਤੁਰੰਤ ਕਰ ਰਹੇ ਹਾਂ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਅ, ਤਿੰਨ ਸੌ ਉਨਾਸੀ ਬੀ ਦਾ ਪਰਚਾ ਦਰਜ ਕਰ ਰਹੇ ਜੀ।
ਕੋਈ ਸੀਸੀਟੀਵੀ ਖੰਗਾਲੀ?
ਹਾਂਜੀ, ਚੈੱਕ ਕਰਨ ਲੱਗੇ ਜੀ ਅਸੀਂ। ਹੁਣ ਉਹਨਾਂ ਦੀ ਸਟੇਟਮੈਂਟ ਲੈ ਲਈ ਹੈ ਤੇ ਟਾਈਮਿੰਗ ਸਰ।
ਜਿਸ ਤਰ੍ਹਾਂ ਬਾਬੇ ਨਾਨਕ ਦੀ ਨਗਰੀ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦਾ ਕ੍ਰਾਈਮ ਹੋ ਰਿਹਾ ਵਾ, ਮਾਰੀਆਂ ਲੱਗ ਜਾਂਦੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਉਸ ਬਾਰੇ ਤੁਹਾਡਾ ਕੀ ਐਕਸ਼ਨ?
ਦੇਖੋ, ਮੈਂ ਜਸਟਲੀ ਨਿਊਲੀ ਜੇ ਤੁਹਾਡੇ ਕੋਲ ਆਇਆ ਜੀ, ਪਹਿਲੋਂ ਤਾਂ ਮੈਨੂੰ ਨਹੀਂ ਪਤਾ, ਪਰ ਇਸ ਤੋਂ ਹੁਣ ਤੁਸੀਂ ਆਪ ਹੀ ਦੇਖੋਗੇ, ਫਰਕ ਪਏਗਾ ਜੀ ਬਹੁਤ ਜ਼ਿਆਦਾ।
ਸਰ, ਇੱਕ ਹੋਰ ਕਿ ਪ- ਜਿਹੜੇ ਅੱਜ ਜਨਾਨੀ ਜਿਹੜੀ ਮਰੀ ਆ।